Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸ੍ਰੀ ਗੁਰੂ ਰਵਿਦਾਸ ਜੀ ਦਾ 648ਵਾਂ ਜਨਮ ਦਿਹਾੜਾ ਸ੍ਰੀ ਗੁਰੂ ਰਵਿਦਾਸ ਸਭਾ ਕਾਦੀਆਂ ਵੱਲੋਂ ਪ੍ਰਤਾਪ ਨਗਰ ਦੇ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਵਿਖੇ ਬੜੀ ਸ਼ਰਧਾ ਪੂਰਵਕ ਮਨਾਇਆ ਗਿਆ, ਜਿਸ ਵਿੱਚ ਕਵੀਸ਼ਰ ਢਾਡੀ ਜਥੇ ਅਤੇ ਬੱਚਿਆਂ ਵੱਲੋਂ ਕਵਿਤਾਵਾਂ ਬੋਲੀਆਂ ਗਈਆਂ ਅਤੇ ਗੁਰੂ ਰਵਿਦਾਸ ਜੀ ਦੇ ਜੀਵਨ ਬਾਰੇ ਚਾਨਣਾ ਪਾਇਆ ਗਿਆ। ਇਸ ਮੌਕੇ ਅਕਾਲੀ ਦਲ ਦੇ ਹਲਕਾ ਇੰਚਾਰਜ ਗੁਰ ਇਕਬਾਲ ਸਿੰਘ ਮਾਹਲ, ਐਸਜੀਪੀਸੀ ਦੇ ਮੈਂਬਰ ਗੁਰਿੰਦਰਪਾਲ ਸਿੰਘ ਗੋਰਾ ਭਾਟੀਆ ਅਤੇ ਆਮ ਆਦਮੀ ਪਾਰਟੀ ਤੋਂ ਜ਼ਿਲ੍ਹਾ ਇੰਚਾਰਜ ਜਗਰੂਪ ਸਿੰਘ ਸੇਖਵਾਨ ਵੀ ਪੁੱਜੇ। ਇਹਨਾਂ ਵੱਲੋਂ ਸਮੂਹ ਸੰਗਤਾਂ ਨੂੰ ਸ੍ਰੀ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੱਤੀਆਂ। ਉੱਥੇ ਹੀ ਜਗਰੂਪ ਸਿੰਘ ਸੇਖਵਾਨ ਵੱਲੋਂ ਕਿਹਾ ਗਿਆ ਕਿ ਇਸ ਗੁਰਦੁਆਰੇ ਦੇ ਲੈਂਟਰ ਦੀ ਸੇਵਾ ਸੇਖਵਾਨ ਪਰਿਵਾਰ ਵੱਲੋਂ ਕੀਤੀ ਜਾਵੇਗੀ। ਗੁਰਦੁਆਰਾ ਸਾਹਿਬ ਦਾ ਸੇਵਾਦਾਰ ਅਜੇ ਕੁਮਾਰ ਅਤੇ ਸਮੂਹ ਪ੍ਰਬੰਧਕਾਂ ਵੱਲੋਂ ਆਏ ਮਹਿਮਾਨਾਂ ਨੂੰ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪ੍ਰਧਾਨ ਰਜੇਸ਼ ਕੁਮਾਰ, ਕੈਸ਼ੀਅਰ ਰਜਿੰਦਰ ਕੁਮਾਰ, ਹਰਭਜਨ ਸਿੰਘ, ਅਜੇ ਕੁਮਾਰ, ਪ੍ਰਭਜੋਤ ਸਿੰਘ, ਕਰਨਦੀਪ, ਆਈ ਵਿਸ਼ ਮਾਸਟਰ ਗੁਰਬਚਨ ਸਿੰਘ, ਅਜੀਤ ਕੁਮਾਰ, ਮੁਲਖਰਾਜ, ਆਸ਼ੂ ਕੁਮਾਰ, ਸੋਹਨ ਲਾਲ, ਰਾਮ ਲਾਲ, ਪਰਸ਼ੋਤਮ ਲਾਲ, ਦਿਲਜੀਤ ਸਿੰਘ, ਸਤਪਾਲ, ਜਗਦੀਸ਼ ਜੰਬਾ, ਡਾਕਟਰ ਕਾਲੀਆ, ਚੇਅਰਮੈਨ ਮਾਰਕੀਟ ਕਮੇਟੀ ਸ਼੍ਰੀ ਪਰਸ਼ੋਤਮ ਹੰਸ ਆਦਿ ਹਾਜ਼ਰ ਸਨ। ਇਸ ਮੌਕੇ ਸੰਗਤਾਂ ਲਈ ਅਤੁੱਟ ਲੰਗਰ ਵੀ ਵਰਤਾਏ ਗਏ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੈਂ ਅਜੇ ਕੁਮਾਰ ਔਰ ਸੇਵਾਦਾਰ ਹਾਂ ਇੱਥੇ ਸਤਿਗੁਰੂ ਰਵਿਦਾਸ ਮੰਦਰ ਕਮੇਟੀ ਦੇ ਵਿੱਚ। ਤੇ ਸਭ ਤੋਂ ਪਹਿਲਾਂ ਅਸੀਂ ਕੁੱਲ ਦੁਨੀਆ ਨੂੰ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਪੁਰਬ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦੇ ਹਾਂ। ਹਰ ਸਾਲ ਦੀ ਤਰ੍ਹਾਂ ਕਾਦੀਆਂ ਸ਼ਹਿਰ ਦੇ ਵਿੱਚ ਸਤਿਗੁਰੂ ਰਵਿਦਾਸ ਮੰਦਰ ਕਮੇਟੀ ਗੁਰੂ ਜੀ ਦਾ ਜਨਮ ਦਿਹਾੜਾ ਬੜੇ ਹੀ ਉਤਸ਼ਾਹ ਨਾਲ, ਬੜੀ ਸ਼ਰਧਾ ਦੇ ਨਾਲ ਸੰਗਤਾਂ ਮਨਾਉਂਦੀਆਂ ਹਨ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ 10-12 ਦਿਨ ਪਹਿਲਾਂ ਪ੍ਰਭਾਤ ਫੇਰੀਆਂ ਦਾ ਆਯੋਜਨ ਕੀਤਾ ਗਿਆ ਸੀ। ਪ੍ਰਭਾਤ ਫੇਰੀਆਂ 'ਚ ਬੜੀ ਸ਼ਰਧਾ ਦੇ ਨਾਲ ਸੰਗਤ ਨੇ ਸ਼ਿਰਕਤ ਕੀਤੀ ਔਰ ਉਸ ਤੋਂ ਬਾਅਦ ਅੱਜ ਜੋ ਗੁਰੂ ਮਹਾਰਾਜ ਦਾ ਜਨਮ ਦਿਹਾੜਾ ਸੀ, ਅੱਜ ਲੰਗਰਾਂ ਦਾ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਹੈ ਔਰ ਸਵੇਰ ਤੋਂ ਹੀ ਕੀਰਤਨ ਔਰ ਗੁਰੂ ਮਹਾਰਾਜ ਜੀ ਦਾ ਜਸ ਗਾਣ ਲਈ ਬਹੁਤ ਵਿਦਵਾਨ ਕਵੀਸ਼ਰ ਲੋਕ ਸਤਿਗੁਰੂ ਰਵਿਦਾਸ ਮੰਦਿਰ ਦੇ ਵਿੱਚ ਆਉਂਦੇ ਹਨ। ਉਹਨਾਂ ਦਾ ਬਹੁਤ ਇਹ ਕਮੇਟੀ ਸਨਮਾਨ ਕਰਦੀ ਹੈ ਔਰ ਸਾਡੇ ਏਰੀਏ ਦੇ ਜੋ ਪਤਵੰਤੇ ਸੱਜਣ ਹਨ, ਰਾਜਨੀਤੀ ਨਾਲ ਸੰਬੰਧਿਤ ਵੀ, ਉਹ ਵੀ ਸਾਰੇ ਆਉਂਦੇ ਹਨ। ਸਾਰਿਆਂ ਦਾ ਬੜਾ ਪਿਆਰ ਹੈ ਸਾਡੇ ਇਸ ਸਥਾਨ ਨਾਲ, ਸਾਡੇ ਇਸ ਕਮੇਟੀ ਦੇ ਨਾਲ ਔਰ ਸਮੇਂ-ਸਮੇਂ ਤੇ ਸਾਰੇ ਹੀ ਇੱਥੇ ਆਪਣੀ ਹਾਜ਼ਰੀ ਭਰਦੇ ਹਨ। ਔਰ ਇਸੇ ਕੜੀ ਦੇ ਵਿੱਚ ਅੱਜ ਰਾਤ ਤੱਕ ਇਸ ਮੰਦਿਰ ਦੇ ਵਿੱਚ ਗੁਰੂ ਜੀ ਦਾ ਜਸ ਗਾਇਨ ਕੀਤਾ ਜਾਂਦਾ ਰਹੇਗਾ। ਗੱਲ ਇਹ ਕਹਿ ਕੇ ਗਏ ਆ ਕਿ ਜਿਸ ਤਰ੍ਹਾਂ ਮੇਰੇ ਪਿਤਾ ਜੀ ਇਸ ਇਮਾਰਤ ਵਾਸਤੇ, ਇਸ ਸਮਾਜ ਵਾਸਤੇ ਸੇਵਾ ਕਰਦੇ ਰਹੇ ਆ, ਮੈਂ ਵੀ ਇੱਦਾਂ ਹੀ ਇਹ ਸੇਵਾ ਨਿਭਾਵਾਂਗਾ। ਔਰ ਉਹਨਾਂ ਨੇ ਐਸਟੀਮੇਟ ਦੀ ਗੱਲ ਕੀਤੀ ਹੈ, ਛੇਤੀ ਹੀ ਕੁਝ ਦਿਨਾਂ ਦੇ ਵਿੱਚ ਸਾਡੀ ਕਮੇਟੀ ਜੋ ਹੈ ਉਹ ਇੱਕ ਐਸਟੀਮੇਟ ਬਣਾ ਕੇ ਉਹਨਾਂ ਦੇ ਨਾਲ ਡਿਸਕਸ ਕਰੇਗੀ, ਫਿਰ ਉਸ ਹਿਸਾਬ ਨਾਲ ਅੱਗੇ ਕਾਰਵਾਈ ਚੱਲੇਗੀ। ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਇਹੀ ਹੈ, ਜਿਸ ਤਰ੍ਹਾਂ ਕਿ ਲਗਭਗ ਸਾਡੀ ਕਮੇਟੀ ਦੇ ਵਿੱਚ ਸਾਰੇ ਹੀ ਪੜ੍ਹੇ ਲਿਖੇ ਇਨਸਾਨ ਨੇ, ਟੀਚਰ, ਪ੍ਰਿੰਸੀਪਲ ਜੋ ਇਸ ਸੇਵਾ ਨੂੰ ਨਿਭਾਉਂਦੇ ਆ ਰਹੇ ਹਨ, ਪ੍ਰਧਾਨ ਜੀ ਵੀ ਸਾਡੇ ਯੰਗ ਹਨ, ਔਰ ਜਿੰਨੇ ਵੀ ਸਾਡੇ ਮੁਹੱਲੇ ਦੇ, ਸਾਡੇ ਏਰੀਏ ਦੇ ਲੜਕੇ ਹਨ, ਲੇਡੀਜ਼ ਹਨ, ਉਹ ਸਾਰੇ ਹੀ ਬਾਬਾ ਸਾਹਿਬ ਅੰਬੇਡਕਰ ਦੀ ਸੋਚ ਨੂੰ ਵੀ ਮੰਨਦੇ ਹਨ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਜੀ ਨੇ ਗੁਰੂਆਂ, ਸੰਤਾਂ, ਪੀਰਾਂ ਦੀ ਸੋਚ ਨੂੰ ਅੱਗੇ ਵਧਾਇਆ ਔਰ ਅਸੀਂ ਉਹਨਾਂ ਦਾ ਜਨਮ ਦਿਹਾੜਾ ਵੀ 14 ਅਪ੍ਰੈਲ ਨੂੰ ਜਾਂ ਇੱਕ ਦੋ ਦਿਨ ਅੱਗੇ ਪਿੱਛੇ ਮਨਾਉਂਦੇ ਹਾਂ। ਔਰ ਹਮੇਸ਼ਾ ਦੀ ਸਾਡਾ ਜੋ ਸੰਦੇਸ਼ ਹੈ ਉਹ ਇਹੋ ਹੈ ਕਿ ਨੌਜਵਾਨ ਪੀੜ੍ਹੀ ਜੋ ਹੈ ਉਹ ਨਸ਼ਿਆਂ ਨੂੰ ਛੱਡ ਕੇ ਔਰ ਆਪਣੀ ਪੜ੍ਹਾਈ ਵੱਲ ਧਿਆਨ ਦੇ ਔਰ ਜੋ ਵਾਜਿਬ ਰੋਜ਼ਗਾਰ ਜਿਸ ਨੂੰ ਜਿੱਥੇ ਜਿਸ ਤਰ੍ਹਾਂ ਵੀ ਮਿਲਦਾ ਹੈ, ਉਹਦੇ ਵਿੱਚ ਆਪਣੀ ਸ਼ਿਰਕਤ ਕਰੇ ਔਰ ਆਪਣੇ ਦੇਸ਼ ਦੀ ਸੇਵਾ ਕਰੇ।
ਭਗਤ ਰਵਿਦਾਸ ਜੀ ਦੇ ਜਿਹੜਾ ਜਨਮ ਦਿਹਾੜੇ ਤੇ ਅਸੀਂ ਇੱਥੇ ਸ਼ਿਰਕਤ ਕੀਤੀ ਆ ਔਰ ਮੈਂ ਸਭ ਤੋਂ ਪਹਿਲੋਂ ਤੇ ਸਾਰੇ ਸੰਸਾਰ ਦੇ ਵਿੱਚ ਜਿੱਥੇ ਵੀ ਭਗਤ ਰਵਿਦਾਸ ਮਹਾਰਾਜ ਜੀ ਦੇ ਜਿਹੜੇ ਅਨੁਯਾਈ ਆ, ਸੰਗਤ ਵਸਦੀ ਆ, ਉਹਨਾਂ ਦੇ ਪੈਰੋਕਾਰ ਵਸਦੇ ਆ, ਸਾਰਿਆਂ ਨੂੰ ਅੱਜ ਦੇ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ। ਔਰ ਆਓ ਅੱਜ ਅਸੀਂ ਪ੍ਰਣ ਕਰੀਏ ਕਿ ਜੋ ਸਾਨੂੰ ਭਗਤ ਜੀ ਨੇ ਜਿਹੜਾ ਵਾ ਜੀਵਨ ਜਾਚ ਦੱਸੀ ਆ, ਜੋ ਸਿੱਖਿਆਵਾਂ ਦੱਸੀਆਂ ਨੇ, ਜੋ ਉੱਚ ਆਪਣਾ ਮਿਆਰਾਂ ਤੇ ਕਦਰਾਂ ਕੀਮਤਾਂ ਵਾਲਾ ਉਹਨਾਂ ਨੇ ਆਪਣਾ ਜੀਵਨ ਬਤੀਤ ਕੀਤਾ, ਉਹਦੇ ਤੋਂ ਬਹੁਤ ਕੁਝ ਸਾਰੀ ਮਨੁੱਖਤਾ ਨੂੰ ਜਿਹੜਾ ਵਾ ਉਹ ਸਿੱਖਣ ਨੂੰ ਮਿਲਦਾ। ਆਓ ਅਸੀਂ ਉਹਨਾਂ ਦੀਆਂ ਸਿੱਖਿਆਵਾਂ ਤੇ ਜਿਹੜਾ ਵਾ ਉਹ ਚੱਲੀਏ ਔਰ ਆਪਣਾ ਜੀਵਨ ਜਿਹੜਾ ਵਾ ਉਹ ਸਫਲਾ ਕਰੀਏ। ਸੋ ਮੈਂ ਸਾਰੀ ਸੰਗਤ ਨੂੰ ਜਿਹੜਾ ਅੱਜ ਦੀ ਦਿਹਾੜੇ ਤੇ ਭਗਤ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਤੇ, ਆਗਮਨ ਪੁਰਬ ਤੇ ਲੱਖ ਲੱਖ ਵਧਾਈ ਦਿੰਦਾ। ਭਗਤ ਰਵਿਦਾਸ ਮਹਾਰਾਜ ਜੀ ਦੀ ਜੈ। ਉਹਦਾ ਅਸੀਂ ਐਸਟੀਮੇਟ ਬਣਾ ਕੇ ਜਿਹੜਾ ਵਾ ਜਲਦ ਤੋਂ ਜਲਦ ਜਿਹੜਾ ਕੰਮ ਆ, ਕਿਉਂਕਿ ਇਹ ਸੇਵਾ ਅਸੀਂ ਨਹੀਂ ਕਰਨੀ, ਇਹ ਭਗਤ ਰਵਿਦਾਸ ਮਹਾਰਾਜ ਜੀ ਨੇ ਲੈਣੀ ਆ। ਔਰ ਮੈਂ ਆਪਣੇ ਆਪ ਨੂੰ ਬੜਾ ਭਾਗਸ਼ਾਲੀ ਸਮਝਦਾ ਕਿ ਇਹ ਗੁਰੂ ਸਾਹਿਬ ਨੇ ਮੇਰੇ ਤੇ ਜਿਹੜੀ ਆ ਉਹ ਕਿਰਪਾ ਕਰਕੇ ਤੇ ਇਹ ਸੇਵਾ ਲੈਣੀ ਆ। ਸੋ ਜਲਦ ਤੋਂ ਜਲਦ ਜਿਹੜਾ ਵਾ ਕੰਮ ਜਿਹੜਾ ਉਹ ਸ਼ੁਰੂ ਕੀਤਾ ਜਾਵੇ। ਧੰਨਵਾਦ।